ਸਭ ਤੋਂ ਪਹਿਲੀ ਬੇਨਤੀ ਕਿ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅਗਾਂਹ ਸ਼ੇਅਰ ਵੀ ਕਰਿਓ। ਸ਼ੇਅਰ ਕਰਨਾ ਵੀ ਸੇਵਾ ਹੈ, ਵਿਚਾਰਾਂ ਦਾ ਫੈਲਾਅ ਹੋਵੇਗਾ, ਜੋ ਆਪਾਂ ਦੱਸਣਾ ਚਾਹੁੰਦੇ ਹਾਂ ਉਹ ਗੱਲ ਅਗਾਂਹ ਪਹੁੰਚੇਗੀ। ਦੁਨੀਆ ਭਰ ਵਿੱਚ ਵਸਦੇ ਸਮੂਹ ਭੈਣਾਂ, ਭਰਾਵਾਂ, ਮਾਵਾਂ, ਬੱਚਿਆਂ, ਬਜ਼ੁਰਗਾਂ ਅਤੇ ਨੌਜਵਾਨਾਂ ਨੂੰ ਮੇਰੇ ਵੱਲੋਂ ਦੁਆ ਸਲਾਮ ਕਰਦੇ ਹਾਂ। ਗੁਰਾਂ ਦੀ ਫਤਿਹ ਅਰਜ਼ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਦੇ ਦੁਆਲੇ ਆਲੇ ਦੁਆਲਿਓਂ ਹੌਲੀ ਹੌਲੀ ਸਕੰਜਾ ਕੱਸਿਆ ਜਾ ਰਿਹਾ ਹੈ। ਬਿਲਕੁਲ ਉਸੇ ਤਰ੍ਹਾਂ ਜਿਵੇਂ ਇੱਕ ਅਜਗਰ ਸੱਪ ਵਿਅਕਤੀ ਨੂੰ, ਕਿਸੇ ਵੀ ਚੀਜ਼ ਨੂੰ ਡੰਗ ਨਹੀਂ ਮਾਰਦਾ, ਘੁੱਟ ਕੇ ਮਾਰਦਾ ਹੈ ਅਤੇ ਉਸ ਦੇ ਘੁੱਟਣ ਦਾ ਢੰਗ ਇੰਨਾ ਕੁ ਹੁੰਦਾ ਹੈ ਕਿ ਫੜੀ ਹੋਈ ਚੀਜ਼, ਫੜਿਆ ਹੋਇਆ ਜਾਨਵਰ ਜਦ ਆਪਣਾ ਲਿਆ ਹੋਇਆ ਸਾਹ ਬਾਹਰ ਕੱਢਦਾ ਤਾਂ ਓਨਾ ਕੁ ਹਿੱਸਾ ਹੋਰ ਕੱਸ ਦਿੰਦਾ ਤਾਂ ਕਿ ਉਸ ਦੇ ਫੇਫੜਿਆਂ ਦੇ ਵਿੱਚ ਹਵਾ ਇਕੱਠੀ ਕਰਨ ਲਈ ਜਗ੍ਹਾ ਘਟਦੀ ਜਾਵੇ। ਭਾਰਤ ਦੁਆਲੇ ਇੱਕ ਨਹੀਂ, ਕਈ ਸੱਪਾਂ ਨੇ ਇਸ ਨੂੰ ਘੁੱਟਿਆ ਹੋਇਆ। ਕਈ ਸਾਲ ਪਹਿਲਾਂ ਚੀਨ ਨੇ ਆਪਣੀ ਪ੍ਰੋਡਕਸ਼ਨ ਇੰਨੀ ਕੁ ਜ਼ਿਆਦਾ ਵਧਾ ਦਿੱਤੀ ਅਤੇ ਇੰਡੀਆ ਨੂੰ ਆਪਣਾ ਸਮਾਨ ਉਸ ਦੇ ਆਪਣੇ ਦੇਸ਼ ਵਿੱਚ ਬਣਦੇ ਸਮਾਨ ਦੇ ਮੁਕਾਬਲੇ ਅੱਧੇ ਭਾਅ ਦੇ ਉੱਤੇ ਦੇਣਾ ਸ਼ੁਰੂ ਕੀਤਾ। ਬਿਲਕੁਲ ਉਸੇ ਤਰ੍ਹਾਂ ਜਿਵੇਂ ਕੋਈ ਨਸ਼ਾ ਲਾਉਣ ਵਾਲਾ ਸਭ ਤੋਂ ਪਹਿਲਾਂ ਫ੍ਰੀ ਨਸ਼ਾ ਦਿੰਦਾ 2-4 ਦਿਨ, ਜਦ ਅਗਲੇ ਨੂੰ ਤੋੜ ਲੱਗਣੀ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਹੌਲੀ ਜਿਹੀ ਕਹਿੰਦਾ ਕਿ ਪੈਸੇ ਕੱਢ। ਬੇਸ਼ੱਕ ਚੀਨ ਨੇ ਇਹ ਫਾਰਮੂਲਾ ਪੂਰੀ ਦੁਨੀਆ ਵਿੱਚ ਅਪਣਾਇਆ ਤੇ ਅਜ਼ਮਾਇਆ, ਪਰ ਭਾਰਤ ਉੱਤੇ ਉਸ ਦੀ ਵਿਸ਼ੇਸ਼ ਅੱਖ ਹੈ। ਪਤਾ ਲੱਗਾ ਕਿ ਹੁਣ ਉਸਨੇ ਪਿਛਲੇ 2-2.5 ਮਹੀਨਿਆਂ ਤੋਂ ਜ਼ਰੂਰੀ ਉਤਪਾਦਾਂ ਨੂੰ ਦੇਣਾ ਭਾਰਤ ਨੂੰ ਬੰਦ ਕੀਤਾ ਹੋਇਆ ਹੈ, ਜਿਸ ਲਈ ਉਹ ਆਨੇ ਬਹਾਨੇ ਲਾਉਂਦਾ ਰਹਿੰਦਾ, ਜਿਸ ਵਿੱਚ ਸਾਇੰਸ ਨਾਲ ਜੁੜੇ ਬਹੁਤ ਸਾਰੇ ਉਪਕਰਨ ਹਨ। ਪਰ ਸਮੱਸਿਆ ਇਹ ਹੈ, ਇੰਡੀਆ ਵਿੱਚ ਇਸ ਅਜੋਕੀ ਸਰਕਾਰ ਨੇ ਚੀਨ ਤੋਂ ਸਸਤਾ ਮਾਲ ਲੈਣ ਦੇ ਚੱਕਰ ਦੇ ਵਿੱਚ ਇੰਡੀਆ ਦੇ ਵਿੱਚ ਸਾਰੀਆਂ ਫੈਕਟਰੀਆਂ ਬੰਦ ਕਰ ਦਿੱਤੀਆਂ ਨੇ। ਹੋ ਸਕਦਾ ਆਉਣ ਵਾਲੇ ਸਮੇਂ 'ਚ ਚੀਨ ਅਚਾਨਕ ਜੰਪ ਮਾਰ ਕੇ 3 ਗੁਣਾ ਭਾਅ ਜ਼ਿਆਦਾ ਦੱਸੇ, ਲੋੜ ਪਈ ਖਰੀਦਣਾ ਤਾਂ ਪਵੇਗਾ। ਇਸੇ ਹੀ ਤਰੀਕੇ ਦੀ ਜੁੜੀ ਹੋਈ ਇੱਕ ਅਮਰੀਕਾ ਵੱਲੋਂ ਖਬਰ ਹੈ। ਉਹ ਇੱਕ ਅਜਿਹਾ ਕਾਨੂੰਨ ਬਣਾ ਰਹੇ ਹਨ ਕਿ ਜਿਸ ਵੀ ਦੇਸ਼ ਨੇ ਰੂਸ ਨਾਲ ਆਪਣੇ ਸੰਬੰਧ ਰੱਖੇ, ਉਹਨਾਂ ਨੂੰ ਦਿੱਤੇ ਜਾਣ ਵਾਲੇ ਉਤਪਾਦਾਂ ਉੱਤੇ 500% ਟੈਰਿਫ ਠੋਕਿਆ ਜਾਵੇਗਾ। ਰੂਸ ਨਾਲ ਸੰਬੰਧ ਚੀਨ ਦੇ ਵੀ ਨੇ, ਭਾਰਤ ਦੇ ਵੀ ਨੇ, ਇਰਾਨ ਦੇ ਵੀ ਨੇ। ਚੀਨ ਦਾ ਕੋਈ ਰੌਲਾ ਨਹੀਂ, ਚੀਨ ਤਾਂ ਵੈਸੇ ਬਹਾਨਾ ਵੀ ਹੋ ਸਕਦਾ, ਪਰ ਅਸਲ ਨਿਸ਼ਾਨਾ ਭਾਰਤ ਉੱਤੇ ਹੈ। ਇੱਕ ਪਾਸਿਓਂ ਚੀਨ ਨੇ ਸਕੰਜਾ ਕੱਸਿਆ ਹੋਇਆ, ਉਹ ਸਮਾਨ ਨਹੀਂ ਦੇਣਾ ਚਾਹੁੰਦਾ, ਦੂਜੇ ਪਾਸੇ ਅਮਰੀਕਾ 500% ਟੈਰਿਫ ਠੋਕੇਗਾ। ਜੇ ਹੁਣ ਇੰਡੀਆ ਨੇ ਅਮਰੀਕਾ ਤੋਂ ਕੋਈ ਚੀਜ਼ ਮੰਗਵਾਉਣੀ ਹੈ, ਉਸ ਦਾ ਖਰੀਦ ਭਾਅ 500% ਹੋਰ ਵਧ ਗਿਆ। ਪਰ ਗੱਲ ਬੜੇ ਧਿਆਨ ਨਾਲ ਸੋਚਣ ਵਾਲੀ ਹੈ। ਅਮਰੀਕਾ ਅਤੇ ਚੀਨ ਆਪਸ ਵਿੱਚ ਵਧੀਆ ਵਪਾਰ ਕਰਨ ਲੱਗੇ ਹੋਏ ਹਨ। ਉਹਨਾਂ ਦੀਆਂ ਪਿਛਲੇ ਦਿਨਾਂ ਦੇ ਵਿੱਚ ਵੀ ਵਪਾਰਕ ਮਸਲਿਆਂ ਦੇ ਉੱਤੇ ਬਹੁਤ ਮੀਟਿੰਗਾਂ ਹੋਈਆਂ। ਕੁਝ ਉਤਪਾਦਾਂ ਉੱਤੇ ਉਸਨੇ ਬਿਲਕੁਲ ਹੀ ਜ਼ੀਰੋ ਟੈਰਿਫ ਕਰ ਦਿੱਤਾ। ਸੋ ਇਸ ਦਾ ਅਰਥ ਇਹ ਹੋਇਆ ਕਿ ਸਾਰੀ ਗੱਲਬਾਤ ਅੰਦਰ ਖਾਤੇ ਸਲਾਹ ਨਾਲ ਹੋ ਰਹੀ ਹੈ। ਖੈਰ, ਸਾਡੇ ਲਈ ਤਾਂ ਵਧੀਆ ਗੱਲ ਹੈ। ਦੂਸਰੀ ਵੱਡੀ ਖਬਰ ਇਹ ਹੈ, ਕੱਲ੍ਹ ਇੰਗਲੈਂਡ ਦੀ ਅਖਬਾਰ ਦਾ ਗਾਰਡੀਅਨ ਦੇ ਵਿੱਚ ਖਬਰ ਛਪੀ ਜੋ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ ਨਾਲ ਸੰਬੰਧਿਤ ਹੈ। ਭਾਈ ਖੰਡਾ ਸਾਹਿਬ ਜੀ ਦੀ ਸ਼ਹਾਦਤ ਜੂਨ 2023 ਵਿੱਚ ਹੋਈ ਸੀ। ਉਹ ਬਿਮਾਰ ਹੋਏ ਅਤੇ ਹਸਪਤਾਲ 4 ਦਿਨ ਰਹੇ ਅਤੇ ਚੌਥੇ ਦਿਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਹੁਣ ਇੱਕ ਤਾਜ਼ਾ ਪੈਥੋਲੋਜਿਸਟ ਦੀ ਰਿਪੋਰਟ ਇਸ ਗੱਲ ਦਾ ਇਸ਼ਾਰਾ ਕਰ ਰਹੀ ਹੈ ਕਿ ਭਾਈ ਖੰਡਾ ਜੀ ਦਾ ਪੋਸਟਮਾਰਟਮ ਦੀ ਰਿਪੋਰਟ ਵਿੱਚ ਜ਼ਹਿਰ ਦੇ ਸੰਕੇਤ ਹਨ, ਜਾਂ ਜ਼ਹਿਰ ਨਾ ਹੋਣ ਦੇ ਸੰਕੇਤ ਨੂੰ ਕਹਿੰਦੇ ਠੁਕਰਾਇਆ ਨਹੀਂ ਜਾ ਸਕਦਾ।
ਜਾਂ ਦਾ ਮਤਲਬ ਹੋਇਆ ਵੀ ਹੈਗੀ ਸੀ। ਹੁਣ ਭਾਈ ਖੰਡਾ ਜੀ ਦੇ ਪਰਿਵਾਰ ਵੱਲੋਂ ਇਸ ਕਤਲ ਦੀ ਜਾਂਚ ਦੀ ਮੰਗ ਕੀਤੀ ਗਈ ਹੈ। ਇਹ ਖਬਰ ਬਰਤਾਨੀਆ ਵਿੱਚ ਛਪਦੇ ਇੱਕ ਵੱਡੇ ਅਖਬਾਰ ਦਾ ਗਾਰਡੀਅਨ ਵਿੱਚ ਛਪੀ ਹੈ। ਇਸ ਖਬਰ ਦਾ ਇਸ ਤਰ੍ਹਾਂ ਛਪਣਾ ਆਪਣੇ ਆਪ ਵਿੱਚ ਇੱਕ ਬੜੀ ਮਹੱਤਤਾ ਰੱਖਦਾ ਹੈ। ਇਸ ਦਾ ਅਰਥ ਇਹ ਹੋਇਆ ਕਿ ਸਿੱਖ ਜਾਂਚ ਦੀ ਮੰਗ ਕਰਨ, ਇਸ ਲਈ ਇਸ ਖਬਰ ਨੂੰ ਦੁਬਾਰਾ ਛਾਪਿਆ ਗਿਆ। ਮੰਗ ਕਿਉਂ ਕਰਨ, ਇਸ ਦਾ ਅਰਥ ਇਹ ਨਿਕਲਦਾ ਹੈ ਕਿ ਇੰਡੀਆ ਨੂੰ ਘੇਰਨ ਦੀ ਤਿਆਰੀ ਹੋ ਰਹੀ ਹੈ, ਯਾਨੀ ਕਿ ਸ਼ਿਕੰਜਾ ਕੱਸਣ ਦੀ ਗੱਲ ਹੋ ਰਹੀ ਹੈ। ਅਮਰੀਕਾ 500% ਟੈਰਿਫ ਲਾਉਣ ਲਈ ਕਾਨੂੰਨ ਬਣਾ ਰਿਹਾ ਹੈ ਕਿ ਜਿਸ ਦੇਸ਼ ਦੇ ਸਬੰਧ ਰੂਸ ਨਾਲ ਹੋਣਗੇ। ਇੰਡੀਆ ਤਾਂ ਰੂਸ ਦਾ ਪੁਰਾਣਾ ਆੜੀ ਹੈ। ਬੀਤੇ Quad ਦੇ ਵਿੱਚ ਜਾਪਾਨ, ਆਸਟ੍ਰੇਲੀਆ ਨੇ ਪਹਿਲਗਾਮ ਦੇ ਹਮਲੇ ਨੂੰ pakistan ਨਾਲ ਜੋੜਨ ਤੋਂ ਇਨਕਾਰ ਕਰ ਦਿੱਤਾ ਹੈ। G7 ਦੇ ਵਿੱਚ ਇੰਡੀਅਨ ਏਜੰਸੀਆਂ ਦੀ ਗੁੰਡਾਗਰਦੀ, ਉਸ ਸਬੰਧ ਦੇ ਵਿੱਚ ਪੰਜ ਦੇਸ਼ ਇਕੱਠੇ ਹੋ ਰਹੇ ਨੇ ਕਿ ਇਹਨਾਂ ਨੂੰ ਨੱਥ ਕਿਵੇਂ ਪਾਈ ਜਾਵੇ। ਚੀਨ ਇਸ ਨੂੰ ਕੋਈ ਉਤਪਾਦਨ ਨਹੀਂ ਦੇਣਾ ਚਾਹੁੰਦਾ ਫਿਲਹਾਲ, ਉਹ ਆਨਾਕਾਨੀ ਕਰ ਰਿਹਾ ਹੈ। ਬੰਗਲਾਦੇਸ਼ ਨਾਲ ਰਲ ਕੇ ਸੈਵਨ ਸਿਸਟਰ ਦੇ ਆਲੇ ਦੁਆਲੇ ਘੇਰਾਬੰਦੀ ਹੋ ਰਹੀ ਹੈ। pakistan ਨੂੰ ਸਭ ਤੋਂ ਵੱਡਾ ਟੈਰਰਿਸਟ ਦੇਸ਼ ਐਲਾਨਣ ਦੇ ਮੂਡ ਦੇ ਵਿੱਚ ਫਿਰਦਾ ਸੀ ਇੰਡੀਆ, ਜਦ ਕਿ pakistan ਇਸ ਸਾਲ ਲਈ, ਮੈਂ ਪੂਰੀ ਤਰ੍ਹਾਂ ਸ਼ੋਰ ਨਹੀਂ, ਸ਼ਾਇਦ 2 ਸਾਲ ਲਈ ਯੂਨਾਈਟਿਡ ਨੇਸ਼ਨ ਦੀ ਸਿਕਿਉਰਿਟੀ ਕਾਉਂਸਲ ਦਾ ਮੁਖੀ ਬਣਾਇਆ, ਭਾਵ ਕਿ ਉਸ ਕੁਰਸੀ ਦੇ ਉੱਤੇ pakistan ਨੂੰ ਬਿਠਾ ਦਿੱਤਾ। ਪਿਛਲੇ ਦਿਨਾਂ ਦੇ ਵਿੱਚ ਵਰਲਡ ਬੈਂਕ ਨੇ 40 ਬਿਲੀਅਨ ਉਹਨਾਂ ਨੂੰ ਦਿੱਤਾ। ਚੀਨ ਧੜਾ ਧੜ ਜਹਾਜ਼ ਤੇ ਤੋਪਾਂ ਮਿਜ਼ਾਈਲਾਂ ਦੇ ਰਿਹਾ ਤੇ ਭਾਰਤੀ ਪ੍ਰਬੰਧਕ ਪ੍ਰਬੰਧਕ ਘੱਟ ਤੇ ਭਗਤ ਬਾਹਲੇ ਨੇ, ਸਿਆਣੇ ਘੱਟ ਤੇ ਚਲਾਕ ਬਾਹਲੇ ਨੇ, ਗਿਆਨ ਥੋੜ੍ਹਾ ਤੇ ਲਿਫਾਫੇਬਾਜ਼ੀ ਬਹੁਤੀ ਹੈ। ਸੁਖਮਨੀ ਸਾਹਿਬ ਦੇ ਵਿੱਚ ਲਿਖਿਆ ਹੀ ਹੈ ਨਾ, ਕਰਤੂਤ ਪਸ਼ੂ ਕੀ ਮਾਨਸ ਜਾਤ, ਮਨੁੱਖ ਹੋ ਕੇ ਕੰਮ ਪਸ਼ੂਆਂ ਵਾਲੇ ਕਰਨੇ। ਉਹ ਕਹਾਵਤ ਹੈ ਨਾ, ਕਿਤੇ ਗੁਆਂਢ ਦੇ ਵਿੱਚ ਕਿਸੇ ਦੇ ਵਿਆਹ ਸੀ, ਅਗਲਿਆਂ ਨੇ ਮੁੰਡੇ ਦੇ ਵਿਆਹ ਤੇ ਉਹਨਾਂ ਨੂੰ ਸੱਦਿਆ ਨਾ, ਪਰ ਉਹਨਾਂ ਦੀ ਇੱਕ ਬੀਬੀ ਰਾਣੀ ਤਿਆਰ ਤਿਊਰ ਹੋ ਕੇ ਵੇਲੇ ਸਿਰ ਪਹੁੰਚ ਗਈ। ਘਰ ਦੇ ਪੁੱਛਦੇ, ਸੁਣਾ ਕਿੱਧਰ? ਉਹ ਅੱਗਿਓਂ ਕਹਿੰਦੀ, ਕਿੱਧਰ ਕੀ, ਮੈਂ ਕਹਿੰਦੀ ਲਾੜੇ ਦੀ ਸਕੀ ਤਾਈ ਆ। ਉਹ ਕਹਿੰਦੇ, ਲਾੜੇ ਦੀ ਤਾਂ ਤਾਈ ਹੈ ਹੀ ਕੋਈ ਨਹੀਂ, ਚਾਚੀਆਂ ਹੀ ਚਾਚੀਆਂ ਨੇ। ਭਾਰਤ ਨਾਲ ਇਹੀ ਕੁਛ ਹੀ ਹੋ ਰਿਹਾ ਹੈ। ਧੱਕੇ ਨਾਲ ਹੀ ਕਹੀ ਜਾਂਦਾ ਮੈਂ ਵਿਸ਼ਵ ਗੁਰੂ ਹਾਂ ਤੇ ਚੱਲਦੀ ਗੁਆਂਢ ਵਿੱਚ ਵੀ ਨਹੀਂ ਹੈਗੀ। ਭੂਟਾਨ ਹੀ ਨਹੀਂ ਮਾਣ, ਉਹ ਵੀ ਚੀਨ ਦੇ ਖੇਮੇ 'ਚ ਜਾ ਬੈਠਾ ਹੈ। ਮਾਲਦੀਵ ਦੇ ਵਿੱਚ ਵੀ ਇਹਨਾਂ ਦੇ 17-18 ਫੌਜੀ ਅੱਗੇ ਹੁੰਦੇ ਸੀ, ਅਗਲਿਆਂ ਵੀ ਕੱਢ ਦਿੱਤੇ, ਉੱਥੇ ਵੋਟਾਂ ਪਾਈਆਂ। ਨਵੇਂ ਪ੍ਰਧਾਨ ਮੰਤਰੀ ਦਾ ਐਲਾਨ ਹੀ ਪਹਿਲਾਂ ਇਹੀ ਸੀ, ਇੰਡੀਆ ਨੂੰ ਕਹਿ ਪਿਆ ਜਿਹੜੇ ਤੁਸੀਂ 17-18 ਇੱਥੇ ਬੰਦੇ ਬਹਾਏ ਲੈ ਜਾਓ, ਇਹ ਸਾਨੂੰ ਨਹੀਂ ਚਾਹੀਦੇ। ਇਹਦੇ ਬਦਲ ਦੇ ਵਿੱਚ ਉਸੇ ਵੇਲੇ ਚੀਨ ਦਾ ਵਿਦੇਸ਼ ਮੰਤਰੀ ਮਾਲਦੀਵ ਪਹੁੰਚ ਗਿਆ, ਸਿਰਫ ਇੰਡੀਆ ਨੂੰ ਦੱਸਣ ਲਈ ਵੀ ਤੇਰੀ ਔਕਾਤ ਕੀ ਹੈ। ਮੈਂ ਇੱਕ ਗੱਲ ਤੁਹਾਨੂੰ ਨਿੱਜੀ ਤੌਰ ਤੇ ਆਪਣੇ ਵੱਲੋਂ ਦੱਸਦਾ, ਬੀਤੇ ਅਨੰਦਪੁਰ ਸਾਹਿਬ ਦੇ ਮੇਲੇ ਦੇ ਵਿੱਚ ਹਿਮਾਚਲੀਆਂ ਨੂੰ ਬੜੀ ਖੁਰਕ ਹੁੰਦੀ ਸੀ। ਉਹਨਾਂ ਨੇ ਨਿਸ਼ਾਨ ਸਾਹਿਬਾਂ ਦੀ ਬੇਅਦਬੀ ਕੀਤੀ। ਅਖੇ ਜੀ ਉਗਰਵਾਦੀ ਜਰਨੈਲ ਸਿੰਘ ਭਿੰਡਰਾਂਵਾਲੇ ਕੀ ਫੋਟੋ ਨਹੀਂ ਲਗਾਨੇ ਦੇਂਗੇ। ਨਿਸ਼ਾਨ ਸਾਹਿਬ ਲਾਹ ਲਾਹ ਕੇ ਮੁੰਡਿਆਂ ਦੇ ਮੋਟਰਸਾਈਕਲਾਂ ਦੇ ਉੱਤੋਂ ਉਹਨਾਂ ਨੇ ਪੈਰਾਂ ਦੇ ਵਿੱਚ ਸਿੱਟੇ, ਪਾੜੇ। ਸੱਚ ਕਰਕੇ ਜਾਣਿਓ, ਮੈਂ ਆਪਣੇ ਘਰੇ ਗੱਲ ਕੀਤੀ, ਮੈਂ ਕਿਹਾ ਆਉਣ ਵਾਲੀਆਂ ਮਾਨਸੂਨ ਪੌਣਾਂ ਵਿੱਚ ਐਤਕੀਂ ਫੇਰ ਜੁਲਾਈ ਮਹੀਨੇ ਦੇ ਵਿੱਚ ਹਿਮਾਚਲ ਦੀ ਪਰਮੇਸ਼ਰ ਸ਼ਾਮਤ ਲਿਆਊਗਾ। ਉਹ ਪਤਾ ਨਹੀਂ, ਮੈਂ ਤਾਂ ਸਹਿ ਸੁਭਾਏ ਗੱਲ ਕੀਤੀ ਕਿਉਂਕਿ ਦੁੱਖ ਲੱਗਾ ਜਦ ਨਿਸ਼ਾਨ ਸਾਹਿਬਾਂ ਦੀ ਬੇਅਦਬੀ ਹੋ ਰਹੀ। ਹੁਣ ਰੋਜ਼ ਹੀ ਖਬਰਾਂ ਆ ਰਹੀਆਂ, ਪੰਜ ਵਾਰੀ ਬੱਦਲ ਡਿੱਗ ਪਏ। ਕੱਲ੍ਹ ਦੀ ਖਬਰ ਸੀ 17 ਥਾਈਂ ਬੱਦਲ ਡਿੱਗਿਆ, ਹਿਮਾਚਲ ਸਾਰਾ ਖਿੱਲਰਨ ਡਿਆ। ਨੁਕਸਾਨ ਤਾਂ ਸਾਡੇ panjab ਦਾ ਵੀ ਹੋਣਾ ਜਦ ਉੱਥੇ ਇਹ ਕੰਮ ਹੋਏਗਾ, ਪਰ ਕਾਫੀ ਹਿਮਾਚਲੀਏ ਰੁੜ ਰਾੜੀ ਗਏ ਨੇ, ਇੱਕ ਪਰਿਵਾਰ ਦੇ ਸੱਤ ਜੀ ਰੁੜ ਗਏ ਨੇ। ਸਾਨੂੰ ਦੁੱਖ ਹੈ, ਸਾਨੂੰ ਕੋਈ ਖੁਸ਼ੀ ਨਹੀਂ। ਇਸ ਗੱਲ ਨੂੰ ਮੈਂ ਭਾਰਤ ਨਾਲ ਜੋੜ ਕੇ ਦੱਸਣਾ ਚਾਹੁੰਦਾ, ਜਦ ਕਿਸੇ ਦਾ ਬੁਰਾ ਸੋਚੋਗੇ ਤੁਹਾਡੇ ਨਾਲ ਬੁਰਾ ਉਸ ਤੋਂ ਕਈ ਗੁਣਾ ਵੱਧ ਹੋਣਾ।
ਹੋ ਰਿਹਾ ਹੈ। ਸੱਚੀ ਪੁੱਛੋ ਤਾਂ ਹੁਣ ਤਰਸ ਜਿਹਾ ਨਹੀਂ ਆਉਂਦਾ, ਮੈਂ ਐਵੇਂ ਕਹਾਂ। ਰੁੜਦੇ ਤੇ ਰੁੜਨ, ਖਸਮਾਂ ਨੂੰ ਖਾਣ, ਅਸੀਂ ਕੀ ਲੈਣਾ। ਜਦੋਂ ਤੁਸਾਂ ਸਿੱਖਾਂ ਨੂੰ ਨਿੱਠ ਕੇ ਆਪਣਾ ਦੁਸ਼ਮਣ ਮੰਨਿਆ, ਸਿੱਖਾਂ ਨੂੰ ਹਰ ਪੱਖ ਤੋਂ ਖਤਮ ਕਰਨ ਦੀ ਤੁਸੀਂ ਯੋਜਨਾ ਬਣਾਈ ਬੈਠੇ ਹੋ, ਤੇ ਫਿਰ ਸਾਨੂੰ ਤਰਸ ਕਿਉਂ ਆਵੇ ਭਲਾ? ਅਸੀਂ ਕੋਈ ਤਰਸ ਕਰਨ ਦਾ ਠੇਕਾ ਲਿਆ? ਹੁਣ ਹੋ ਸਕਦਾ ਕੋਈ ਟਿੱਪਣੀ ਦੇ ਵਿੱਚ ਕਹਿ ਦੇਵੇ ਸਿੱਖ ਸਰਬੱਤ ਦਾ ਭਲਾ ਮੰਗਦੇ ਆ। ਮੇਰਾ ਉਹਨਾਂ ਨੂੰ ਪਹਿਲਾਂ ਸਵਾਲ ਹੈ, ਗੁਰਬਾਣੀ ਦੀ ਇੱਕ ਲਾਈਨ ਵੀ ਦੱਸ ਦਿਓ ਜਿੱਥੇ ਸਿੱਖ ਸਰਬੱਤ ਦਾ ਭਲਾ ਮੰਗਣ ਦੀ ਗੱਲ ਕਰਦਾ ਹੈ। ਗੁਰਬਾਣੀ ਤਾਂ ਕਹਿੰਦੀ ਆਪੇ ਬੀਜ ਤੇ ਆਪੇ ਖਾ। ਕੋਈ ਬੰਦਾ ਜ਼ਹਿਰ ਬੀਜ ਰਿਹਾ, ਸਿੱਖ ਉਹਦੇ ਲਈ ਅਰਦਾਸ ਕਰੀ ਜਾਂਦਾ, ਇਹਦੇ ਲਈ ਭਲਾ ਕਰ। ਸਿੱਖ ਕੋਲ ਕਿਹੜਾ ਭਲਾ ਕਰਨ ਵਾਲਾ ਡਿਪਾਰਟਮੈਂਟ ਅਕਾਲ ਪੁਰਖ ਸਾਹਿਬ ਨਾਲ ਗੁਰੂ ਨਾਨਕ ਸਾਹਿਬ ਜੀ ਨੇ ਦਿੱਤਾ ਵੀ ਸਿੱਖਾ ਲੈ ਤੇ ਕਰੀ ਜਾ ਭਲਾ? ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਸਿੱਖ ਸਿਧਾਂਤ ਮਾਨਵਵਾਦੀ ਨੇ, ਮਨੁੱਖਤਾਵਾਦੀ ਨੇ, ਕਮਜ਼ੋਰਾਂ ਨੂੰ ਸਹਾਰਾ ਦੇਣ ਦੀ ਗੱਲ ਕਰਦੇ ਨੇ, ਡਿੱਗਿਆਂ ਨੂੰ ਉਠਾਉਣ ਦੀ ਗੱਲ ਕਰਦੇ ਨੇ, ਜ਼ੁਲਮ ਨੂੰ ਰੋਕਣ ਦੀ ਗੱਲ ਕਰਦੇ ਨੇ। ਆਹ ਆ ਸਰਬੱਤ ਦਾ ਭਲਾ। ਦੁਰਜਨ ਨੂੰ ਖਤਮ ਕਰਨਾ, ਲੋਕਾਂ ਦੇ ਕਸ਼ਟ ਨਿਵਾਰਨ ਲਈ ਸੇਵਾਵਾਂ ਕਰਨੀਆਂ, ਇਸ ਦਾ ਹੁਕਮ ਹੈ ਸਿੱਖ ਨੂੰ। ਸਿੱਖ ਨੂੰ ਭਲਾ ਕਰਨ ਦਾ ਹੁਕਮ ਹੈ, ਮੰਗਣ ਦਾ ਨਹੀਂ। ਖੈਰ, ਮੇਰਾ ਅੱਜ ਦਾ ਇਹ ਵਿਸ਼ਾ ਨਹੀਂ। ਕੱਲ੍ਹ ਇੱਕ ਵੀਰ ਦੀ ਟਿੱਪਣੀ ਆਈ ਸੀ, ਪਤਾ ਨਹੀਂ ਹੋ ਸਕਦਾ ਉਹ ਸੱਚੀ ਮੁੱਚੀ ਕੋਈ ਸਿੱਖ ਹੋਵੇ, ਹੋ ਸਕਦਾ ਕੋਈ ਭਾਰਤੀ ਦਲਾਲ ਹੋਵੇ, ਭਾਰਤੀ ਏਜੰਟ ਹੋਵੇ, ਕੋਈ ਵੀ ਹੋ ਸਕਦਾ ਹੈ। ਉਸ ਦਾ ਸਵਾਲ ਸੀ, ਰਾਜ ਲੈਣ ਲਈ ਹਥਿਆਰ ਚੁੱਕਣੇ ਪੈਣੇ ਆ। ਇਸ ਬਾਰੇ ਮੈਨੂੰ ਕਹਿੰਦਾ ਤੁਹਾਡਾ ਕੀ ਖਿਆਲ ਹੈ? ਮੈਂ ਆਪਣਾ ਖਿਆਲ ਦੱਸ ਦਿੱਤਾ, ਭਾਈ ਸ਼ਾਂਤਮਈ ਅੰਦੋਲਨ ਚੱਲ ਰਿਹਾ, ਰਾਜ ਹੁਣ ਇਸੇ ਨਾਲ ਮਿਲਣਾ। ਸਤਿਗੁਰਾਂ ਨੇ ਕਿਹਾ, ਕੋਊ ਕਿਸੀ ਕੋ ਰਾਜ ਨ ਦੇ ਹੈ, ਜੋ ਲੇ ਹੈ ਨਿਜ ਬਲ ਸੇ ਲੇ ਹੈ। ਉਸ ਦੇ ਅਗਲੇ ਦਿਨ ਟਿੱਪਣੀ ਆ ਗਈ, ਬਾਬਾ ਬੰਦਾ ਸਿੰਘ ਬਹਾਦਰ ਨੇ ਰਾਜ ਕਿਵੇਂ ਕੀਤਾ ਸੀ, ਕਿਵੇਂ ਲਿਆ ਸੀ, ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕਿਵੇਂ ਸਥਾਪਿਤ ਕੀਤਾ, ਉਹ ਹਥਿਆਰਾਂ ਨਾਲ ਹੀ ਕੀਤਾ। ਮੁੱਕਦੀ ਗੱਲ ਮੈਂ ਸਿੱਧਾ ਆਪ ਸਾਰਿਆਂ ਨਾਲ ਸਾਂਝੀ ਕਰਨੀ ਚਾਹੁੰਦਾ ਗੱਲ। ਬਹੁਤ ਸਾਰੇ ਭਾਰਤੀ ਏਜੰਟ, ਜਿਨ੍ਹਾਂ ਵਿੱਚ ਖਾਸ ਕਰਕੇ ਕਾਮਰੇਡ ਵੀ ਸ਼ਾਮਲ ਨੇ, ਉਹ ਇਦਾਂ ਦੇ ਪੁੱਠੇ ਸਿੱਧੇ ਸਵਾਲ ਤੁਹਾਨੂੰ ਵੀ ਪੁੱਛਣਗੇ। ਜਦ ਸਿੱਖ ਹਥਿਆਰ ਸੱਚੀ ਮੁੱਚੀ ਇਹਨਾਂ ਨੇ ਚੁੱਕੇ ਸੀ, ਉਦੋਂ ਕਹਿੰਦੇ ਸੀ ਅੱਤਵਾਦ ਹੈ, ਗੱਲ ਬਹਿ ਕੇ ਕਰਨੀ ਚਾਹੀਦੀ ਹੈ, ਗੱਲ ਆਪਣੀ ਯੂਨਾਈਟਿਡ ਨੇਸ਼ਨ ਨੂੰ ਦੱਸਣੀ ਚਾਹੀਦੀ ਹੈ। ਹੁਣ ਗੱਲ ਯੂਨਾਈਟਿਡ ਨੇਸ਼ਨ ਦੇ ਵਿੱਚ ਪਹੁੰਚ ਗਈ ਹੈ, ਹੁਣ ਇਹ ਕਹਿਣ ਲੱਗ ਪਏ ਨਹੀਂ ਜੀ ਹਥਿਆਰਾਂ ਤੋਂ ਬਿਨਾਂ ਰਾਜ ਨਹੀਂ ਮਿਲਣਾ। ਉਹੀ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ। ਤੁਹਾਨੂੰ ਪੁੱਛ ਕੌਣ ਰਿਹਾ ਕਿ ਰਾਜ ਅਸੀਂ ਲੈਣਾ ਤੇ ਕਿੱਦਾਂ ਲਈਏ? ਤੁਸੀਂ ਭਾਰਤ ਦਾ ਰਾਜ ਹੀ ਡਿੱਗਦਾ ਬਚਾ ਲਓ, ਇੰਨੀ ਬੜੀ ਵੱਡੀ ਗੱਲ ਹੈ। ਫਿਰ ਵੀ ਇੱਕ ਗੱਲ ਦੱਸਣੀ ਜ਼ਰੂਰੀ ਸਮਝਦਾ, ਰੈਫਰੈਂਡਮ ਨੇ ਭਾਰਤ ਦੀਆਂ ਚੀਕਾਂ ਕਢਵਾਈਆਂ ਪਈਆਂ। khalistan ਕਾਕਸ ਫਾਊਂਡੇਸ਼ਨ ਵੀ ਦਿੱਤ ਤੇਰੇ ਦੀ ਚੀਕਾਂ ਕਢਵਾਉਣ ਲੱਗੀ ਹੈ। ਜਦ ਕੋਈ ਸਾਨੂੰ ਹੁਣ ਇਹ ਕਹਿੰਦਾ ਨਾ ਕਿ ਹਥਿਆਰਾਂ ਤੋਂ ਬਿਨਾਂ ਰਾਜ ਨਹੀਂ ਮਿਲਣਾ, ਸਮਝ ਲਓ ਕਿ ਉਹਨਾਂ ਦੀ ਹੁਣ ਚੀਕਾਂ ਨਿਕਲਣ ਲੱਗੀਆਂ। ਅਜਗਰ ਦਾ ਪਾਇਆ ਹੋਇਆ ਵਲ ਸਾਹ ਘੁੱਟ ਰਿਹਾ ਹੈ। ਇੱਕ ਸਲਾਹ ਹੋਰ ਦੇ ਦਿੰਦੇ ਹਾਂ, ਜਿਹੜਾ ਸਾਨੂੰ ਜੋ ਪੁੱਛ ਰਿਹਾ ਉਹ ਖੁਦ ਹੀ ਚੁੱਕ ਲਵੇ ਹਾਂ, ਉਹਦੇ ਕਿਹੜੇ ਹੱਥਾਂ ਨੂੰ ਮਹਿੰਦੀ ਲੱਗੀ ਜਾਂ ਕਿਸੇ ਨੇ ਰੱਸਾ ਪਾ ਕੇ ਹੱਥ ਬੱਧੇ, ਸਾਨੂੰ ਕਾਹਦੇ ਲਈ ਕਹਿ ਰਿਹਾ? ਇੱਕ ਗੱਲ ਸਪਸ਼ਟ ਰੂਪ ਵਿੱਚ ਆਪਣੇ ਭੈਣਾਂ ਭਰਾਵਾਂ ਨੂੰ ਦੱਸਣੀ ਚਾਹੁੰਦਾ, ਸਾਨੂੰ ਆਪਣੇ ਇਤਿਹਾਸ ਦਾ ਪਤਾ ਹੋਣਾ ਚਾਹੀਦਾ ਹੈ। ਬਹੁਤਾ ਡੂੰਘਾ ਨਾ ਸਹੀ, ਮੋਟਾ ਮੋਟਾ ਮੇਰੇ ਵਾਂਗੂ ਤੁਸੀਂ ਵੀ ਜਾਣ ਲਓ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਹਿਲੀ ਵਾਰ ਤਲਵਾਰ ਚੱਕੀ, ਉਸ ਤੋਂ ਬਾਅਦ ਜੰਗ ਯੁੱਧ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਲੜਨੇ ਪਏ, ਪਰ ਗੁਰੂ ਸਾਹਿਬਾਂ ਨੇ ਕਿਸੇ ਦੇ ਉੱਤੇ ਹਮਲਾ ਨਹੀਂ ਕੀਤਾ। ਉਹ ਡਿਫੈਂਸਿਵ ਰੂਪ ਦੇ ਵਿੱਚ ਲੜੇ, ਰੱਖਿਆਤਮਕ ਢੰਗ ਨਾਲ ਉਹਨਾਂ ਨੇ ਹਥਿਆਰ ਵਰਤੇ। ਇਸ ਤੋਂ ਬਾਅਦ ਮੁਗਲ ਸਰਕਾਰ ਦੇ ਉੱਤੇ ਇੱਕ ਵੀ ਹਮਲਾ ਬਾਬਾ ਬੰਦਾ ਸਿੰਘ ਨੇ ਆਕਰਮਣਕ ਰੂਪ ਦੇ ਵਿੱਚ, ਅਗਰੈਸਿਵ ਰੂਪ ਦੇ ਵਿੱਚ, ਹਮਲਾਵਰ ਰੂਪ ਦੇ ਵਿੱਚ ਨਹੀਂ ਕੀਤਾ। ਵਜੀਦ ਖਾਨ ਨੂੰ ਸਜ਼ਾ ਦੇਣ ਲਈ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣਾ ਹੁਕਮ ਲਾਇਆ ਹੋਇਆ ਸੀ। ਇਸ ਲਈ ਬਾਬਾ ਜੀ ਨੇ ਵਜੀਦ ਖਾਨ ਨੂੰ ਸੋਧਾ ਲਾਇਆ ਤਸੱਲੀ ਨਾਲ। ਵੈਸੇ ਵੀ ਜਿਹੜਾ ਮੁਗਲ ਰਾਜ ਆ ਉਹ ਸਿੱਖਾਂ ਦੀਆਂ ਲੜਾਈਆਂ ਨਾਲ ਤਾਂ ਡਿੱਗਾ ਨਹੀਂ, ਉਹ ਤਾਂ ਮੁਹੰਮਦ ਸ਼ਾਹ ਰੰਗੀਲੇ ਵਰਗਿਆਂ ਦੀਆਂ ਕਮ ਅਕਲੀਆਂ, ਬੇਅਕਲੀਆਂ, ਜਿਹੜੀਆਂ ਅੱਜ ਕੱਲ੍ਹ RSS ਤੇ ਭਾਜਪਾ ਦੇ ਵਿੱਚ ਨੇ। ਇਹ ਵੀ ਉਸੇ ਰਾਹ ਦੇ ਉੱਤੇ ਤੁਰੇ ਹੋਏ ਨੇ। ਇਹਦਾ ਕਰਕੇ ਡਿੱਗਾ, ਲੜਨ ਜੋਗੇ ਰਹੇ ਨਾ, ਦਿਮਾਗ ਨੇ ਕੰਮ ਨਾ ਕੀਤਾ ਕਿ ਬਚਾਅ ਕਿਵੇਂ ਕਰੀਏ। ਅਫਗਾਨਾਂ ਨੇ ਮੱਤ ਮਾਰੀ ਹੋਈ ਸੀ। ਅਫਗਾਨ ਹਮਲਾ ਕਰਦੇ, ਲੁੱਟ ਕੇ ਲੈ ਜਾਂਦੇ, ਰਸਤੇ 'ਚ ਜਾਂਦੇ ਅਫਗਾਨੀਆਂ ਦਾ ਹੱਥ ਹੌਲਾ ਸਿੱਖ ਕਰ ਲੈਂਦੇ ਜੰਗਲਾਂ 'ਚੋਂ ਨਿਕਲ ਕੇ। ਹੌਲੀ ਹੌਲੀ ਮਾਇਆ ਇਕੱਠੀ ਹੁੰਦੀ ਗਈ, ਹਥਿਆਰ ਖਰੀਦ ਲੈਂਦੇ ਰਹੇ ਸਿੱਖ। ਛੋਟੇ ਛੋਟੇ ਜਥੇ ਵੱਡੀ ਫੌਜ ਦੇ ਵਿੱਚ ਬਦਲ ਗਏ, ਰਾਜ ਖੜ੍ਹਾ ਹੋ ਗਿਆ। ਸਿੱਖਾਂ ਨੇ ਮੁਗਲਾਂ ਤੇ ਸਿੱਧੀ ਚੜ੍ਹਾਈ ਕਰਕੇ ਤਾਂ ਰਾਜ ਨਹੀਂ ਖੋਹਿਆ। ਜਦ ਰਾਜ ਮਿਲਦੇ ਨੇ ਪਰਮੇਸ਼ਰ ਦਿੰਦਾ, ਜਦ ਰਾਜ ਪਰਮੇਸ਼ਰ ਦਿੰਦਾ ਤਾਂ ਫਿਰ ਬਹਾਨੇ ਬਣਦੇ ਨੇ। ਹੁਣ ਅਫਗਾਨ ਨਹੀਂ ਚੜ੍ਹ ਰਿਹਾ, ਹੁਣ ਚੀਨ ਚੜ੍ਹ ਰਿਹਾ, ਅਮਰੀਕਾ ਆਪਣੇ ਸਟਾਈਲ ਨਾਲ ਚੜ੍ਹ ਰਿਹਾ, ਬੰਗਲਾਦੇਸ਼ ਆਪਣੇ ਤਰੀਕੇ ਨਾਲ ਚੜ੍ਹ ਰਿਹਾ, pakistan ਆਪਣੇ ਤਰੀਕੇ ਨਾਲ ਚੜ੍ਹ ਰਿਹਾ। ਹਾਲਾਤ ਤਾਂ ਲਗਭਗ ਰਾਜਨੀਤਿਕ ਸਮੀਕਰਨਾਂ ਤੇ ਬਿਲਕੁਲ ਸੇਮ ਨੇ ਨਾ। ਜੇ ਅਸੀਂ ਤੁਲਨਾਤਮਕ ਅਧਿਐਨ ਕਰੀਏ, ਕੰਪੈਰੀਜ਼ਨ ਸਟੱਡੀ, ਤਾਂ ਨਤੀਜੇ ਸੇਮ ਨਿਕਲਣਗੇ। ਮੁਗਲਾਂ ਦਾ ਰਾਜ ਵੀ ਇਦਾਂ ਹੀ ਡਿੱਗਾ ਸੀ, ਇਹਨਾਂ ਦਾ ਵੀ ਇਦਾਂ ਹੀ ਡਿੱਗਣਾ। ਹਾਲਾਤ ਵੀ ਬਿਲਕੁਲ ਉਹੀ ਬਣ ਰਹੇ ਨੇ। ਉਦੋਂ ਸਿੱਖ ਜੰਗਲਾਂ ਵਿੱਚ ਲੁੱਕ ਗਏ ਸੀ, ਹੁਣ ਸਿੱਖ ਵਿਦੇਸ਼ਾਂ ਵਿੱਚ ਜਾ ਕੇ ਲੁਕੇ ਨੇ। ਜੰਗਲਾਂ ਚੋਂ ਨਿਕਲ ਕੇ ਅਚਾਨਕ ਹਮਲਾ ਕਰਦੇ ਸੀ, ਨੁਕਸਾਨ ਕਰ ਦਿੰਦੇ ਸੀ। ਹੁਣ ਪੰਨੂ ਸਾਹਿਬ ਹੋਣਾਂ ਨੇ ਕਲਮ ਫੜੀ ਹੈ, ਉਹ ਕਲਮ ਦੇ ਨਾਲ ਹੀ ਵਡਾਂਗਾ ਕਰੀ ਜਾਂਦੇ ਨੇ। ਜੇ ਕੋਈ ਮਿੱਠਾ ਖਾ ਕੇ ਮਰ ਰਿਹਾ, ਉਸ ਨੂੰ ਜ਼ਹਿਰ ਕਾਹਦੇ ਲਈ ਦੇਣੀ? ਨਾਲੇ ਵਕਤ ਵਕਤ ਕੀ ਬਾਤ ਹੈ ਨਾ। ਗਰਮੀਆਂ ਦੇ ਦਿਨਾਂ ਦੇ ਵਿੱਚ 10 15 ਕਿਲੋ ਦੀ ਰਜਾਈ ਲੈ ਕੇ ਪਵਾਂਗੇ ਤੇ ਸਿਆਲਾਂ ਨੂੰ ਪਤਲੀ ਜਿਹੀ ਚਾਦਰ ਵਿੱਚ ਸੌਵਾਂਗੇ ਤੇ ਡਾਕਟਰ ਕੋਲ ਤੇ ਜਾਣ ਦੀ ਵੈਸੇ ਲੋੜ ਨਹੀਂ ਫਿਰ ਪੈਣੀ। ਹੁਣ ਇਸ ਨੂੰ ਅਕਲਮੰਦੀ ਤੇ ਨਹੀਂ ਕਵਾਂਗੇ ਨਾ ਕਿ ਕੋਈ ਗਰਮੀਆਂ ਦੇ ਵਿੱਚ ਕਹੇ ਵੀ ਰਜਾਈ ਲੈ ਕੇ ਸੌਂ ਬਈ, ਸਿਆਲ ਚੜ੍ਹੇ ਦੇ ਉੱਤੇ ਕਹੇ ਨਾ ਪਤਲੀ ਜਿਹੀ ਚਾਦਰ ਲੈ। ਆਹ ਜਿਹੜੇ ਹੁਣ ਸਾਨੂੰ ਪੁੱਠੀਆਂ ਸਿੱਧੀਆਂ ਸਲਾਹਾਂ ਦਿੰਦੇ ਨੇ, ਬਿਲਕੁਲ ਇਹਨਾਂ ਦੀ ਇਹੋ ਸਲਾਹ ਹੈ। ਸਿਆਲ ਆ ਗਿਆ ਤੇ ਹੁਣ ਸਾਨੂੰ ਕਹਿੰਦੇ ਨੇ ਪਤਲੀ ਚਾਦਰ ਲਓ, ਜਦ ਗਰਮੀਆਂ ਸੀ ਤਾਂ ਕਹਿੰਦੇ ਰਜਾਈ ਲਓ। ਯਾਰ ਥੋੜ੍ਹੇ ਜਿਹੇ ਸਿਆਣੇ ਬਣ ਜਾਓ। ਸਿੱਖ ਤੁਹਾਡੇ ਨਾਲੋਂ ਬਹੁਤ ਜ਼ਿਆਦਾ ਸਿਆਣੇ ਨੇ, ਬਹੁਤ ਅਕਲ ਹੈ ਗੁਰੂ ਦੇ ਸਿੱਖਾਂ ਨੂੰ। ਇਹ ਤਾਂ ਇੱਕ ਆਤਮਹੀਣਤਾ ਪੈਦਾ ਕਰਨ ਲਈ ਇੱਕ ਬਿਰਤਾਂਤ ਚਲਾਇਆ ਹੋਇਆ ਸੀ, ਸਿੱਖਾਂ ਨੂੰ ਤਾਂ ਰਾਜ ਕਰਨਾ ਨਹੀਂ ਆਉਂਦਾ, ਸਿੱਖਾਂ ਨੂੰ ਤਾਂ ਅਕਲ ਨਹੀਂ। ਜਿੱਦਾਂ ਹਿੰਦੂਆਂ ਦੀ ਤਾਂ ਅਕਲ ਡੁੱਲ ਡੁੱਲ ਕੇ ਪੈ ਰਹੀ ਹੈ ਤੇ ਦੇਖਣਾ ਕਿੱਡਾ ਰਾਜ ਵਿਸ਼ਾਲ ਕਰ ਲਿਆ। ਜਿੱਡਾ ਰਾਜ ਅੰਗਰੇਜ਼ ਦੇ ਕੇ ਗਏ ਸੀ, ਤੁਸੀਂ ਸੋਚੋ ਵੀ ਕੀ ਹੁਣ 2025 ਤੱਕ ਓਡਾ ਹੀ ਹੈ। ਇੰਡੀਆ ਦੀ ਕਰੰਸੀ ਅੰਗਰੇਜ਼ ਦੇ ਰਾਜ ਵਿੱਚ ਜਿੰਨੀ ਮੁੱਲਵਾਨ ਸੀ, ਕੀ ਉਸ ਦੀ ਕੀਮਤ ਅੱਜ ਉਨੀ ਹੈ? ਕੀ ਦੇਸ਼ ਦੀਆਂ ਤੁਸੀਂ ਸਰਹੱਦਾਂ ਵੱਡੀਆਂ ਕਰ ਲਈਆਂ? ਇਹਨਾਂ 78 ਸਾਲਾਂ ਦੇ ਵਿੱਚ ਕਿਹੜੀ ਵਿਸ਼ੇਸ਼ ਤਰੱਕੀ ਹੋਈ? ਇੰਡੀਆ ਗੇਟ ਅੰਗਰੇਜ਼ਾਂ ਨੇ ਬਣਾਇਆ, ਲਾਲ ਕਿਲ੍ਹਾ ਮੁਗਲਾਂ ਨੇ ਬਣਾਇਆ, ਲਾਹੌਰ ਤੋਂ ਕਲਕੱਤੇ ਤੱਕ ਜਾਂ ਬੰਬਈ ਤੱਕ ਜਿਹੜੀ ਸੜਕ ਹੈ ਉਹ ਸ਼ੇਰ ਸ਼ਾਹ ਸੂਰੀ ਨੇ ਬਣਾਈ ਸੀ। ਪਾਰਲੀਮੈਂਟ ਹੁਣ ਤੱਕ ਅੰਗਰੇਜ਼ਾਂ ਦੀ ਬਣਾਈ ਤੁਸੀਂ ਵਰਤਦੇ ਰਹੇ ਜੇ, ਆ ਹੁਣ ਜ਼ਰੂਰ ਇੱਕ ਨਵੀਂ ਤੁਸੀਂ ਹੋਰ ਬਣਾ ਲਈ ਹੈ, ਇਹੀ ਬਸ ਬਣਾਈ ਹੈ 78 ਸਾਲਾਂ 'ਚ। ਰੇਲਵੇ ਲਾਈਨ ਸਾਰੀ ਦੀ ਸਾਰੀ ਅੰਗਰੇਜ਼ਾਂ ਨੇ ਵਿਛਾਈ। ਜਹਾਜ਼ ਅਜੇ ਵੀ ਤੁਸੀਂ ਬਾਹਰੋਂ ਖਰੀਦ ਰਹੇ ਹੋ, ਆਪ ਤੁਹਾਨੂੰ ਬਣਾਉਣੇ ਨਹੀਂ ਆਉਂਦੇ। ਬਣਾਉਣੇ ਤਾਂ ਛੱਡੋ, ਤੁਹਾਨੂੰ ਤਾਂ ਰਿਪੇਅਰ ਵੀ ਨਹੀਂ ਕਰਨੇ ਆਉਂਦੇ। ਇਹ ਚੜ੍ਹਦੇ ਚੜ੍ਹਦੇ ਵਿਚਾਰੇ ਡਿੱਗ ਪੈਂਦੇ ਨੇ ਧੜੰਮ ਕਰਕੇ ਥੱਲੇ। ਨਿਆਂ ਪ੍ਰਣਾਲੀ ਦਾ ਤੁਹਾਡਾ ਜਲੂਸ ਨਿਕਲਿਆ ਪਿਆ। ਇੱਕ ਇੱਕ ਕੇਸ ਨੂੰ ਤੁਸੀਂ 30-30 ਸਾਲ ਲਮਕਾਈ ਰੱਖਦੇ ਹੋ। ਕੋਈ ਇੱਕ ਗੁਣ ਤਾਂ ਦੱਸੋ ਤੁਹਾਡੇ ਵਿੱਚ ਵੱਖਰਾ, ਅੰਗਰੇਜ਼ਾਂ ਨਾਲੋਂ ਕਿਹੜਾ ਵਧੀਆ ਹੈ, ਸਿੱਖਾਂ ਨਾਲੋਂ ਕਿਹੜਾ ਵਧੀਆ ਹੈ ਕਿ ਤੁਸੀਂ ਰਾਜ ਪ੍ਰਬੰਧ ਵਧੀਆ ਕਰ ਸਕਦੇ ਹੋ। ਇਸੇ ਲਈ ਤਾਂ ਦੂਜੀਆਂ ਸਟੇਟਾਂ ਵਾਲੇ ਤੁਹਾਡੇ ਤੋਂ ਵੱਖਰਾ ਹੋਣਾ ਚਾਹੁੰਦੇ ਨੇ। ਅਸੀਂ ਵੀ ਤੁਹਾਡੇ ਤੋਂ ਵੱਖਰਾ ਹੋਣਾ ਚਾਹੁੰਦੇ ਹਾਂ, kashmir ਵੀ ਤੁਹਾਡੇ ਤੋਂ ਵੱਖਰਾ ਹੋਣਾ ਚਾਹੁੰਦਾ। ਕੋਈ ਤਾਂ ਵਜ੍ਹਾ ਹੈ ਨਾ ਕਿ ਅਲੱਗ ਕਿਉਂ ਹੋਣਾ ਚਾਹੁੰਦੇ ਆ। ਇਹ ਤਾਂ ਨਹੀਂ ਹੋ ਸਕਦਾ ਕਿ ਤੁਹਾਡੀ ਤਰੱਕੀ ਤੋਂ ਦੁਖੀ ਹੋ ਗਏ ਨੇ ਕਿ ਤੁਸੀਂ ਵਿਕਾਸ ਹੀ ਇੰਨਾ ਕੁ ਕਰ ਦਿੱਤਾ, ਤੁਸਾਂ ਇਮਾਰਤਾਂ ਹੀ ਇੰਨੀਆਂ ਇੰਨੀਆਂ ਉੱਚੀਆਂ ਤੇ ਸੋਹਣੀਆਂ ਬਣਾਤੀਆਂ ਕਿ ਧੁੱਪ ਦੇ ਵਿੱਚ ਅੱਖਾਂ 'ਚ ਲਸ਼ਕੋਰ ਵੱਜ ਵੱਜ ਕੇ ਲੋਕਾਂ ਨੂੰ ਤੰਗ ਕਰਦੀਆਂ। ਇਸ ਕਰਕੇ ਉਹਨਾਂ ਨੇ ਸੋਚ ਲਿਆ ਵੀ ਨਹੀਂ, ਅਸੀਂ ਤਾਂ ਤੁਹਾਡੇ ਤੋਂ ਵੱਖਰੇ ਹੋ ਜਾਣਾ, ਸਾਡੀਆਂ ਅੱਖਾਂ 'ਚ ਲਸ਼ਕੋਰ ਬਹੁਤ ਪੈਂਦੀ ਹੈ। ਨਵੀਆਂ ਬਿਲਡਿੰਗਾਂ ਵੀ ਤੁਹਾਡੀਆਂ ਖੰਡਰਾਂ ਵਰਗੀਆਂ ਹੁੰਦੀਆਂ।
ਪਿੰਡਾਂ ਵਿੱਚ ਅਜੇ ਤੱਕ ਤੁਸੀਂ ਨਕਸ਼ਾ ਪਲਾਨਿੰਗ ਕੋਈ ਲਾਗੂ ਨਹੀਂ ਕੀਤੀ। ਜਿਹੜਾ ਮਰਜ਼ੀ, ਜਿੱਥੇ ਮਰਜ਼ੀ, ਜਿੱਧਰ ਨੂੰ ਮੂੰਹ ਕਰਕੇ ਕੋਠਾ ਛੱਤ ਕੇ ਬਹਿ ਜਾਂਦਾ, ਨਾਂ ਰੱਖ ਦਿੰਦੇ ਕੋਠੀ। ਇੱਕ ਬੰਦੇ ਦੀ ਕੋਠੀ ਦੂਜਿਆਂ ਦੇ ਮਕਾਨਾਂ ਨੂੰ ਭਾਵੇਂ ਸਾਰੇ ਢੱਕ ਦੇਵੇ, ਕੋਈ ਪੁੱਛ ਪ੍ਰਤੀਤ ਨਹੀਂ, ਕੋਈ ਨਿਯਮ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਹੋਰ ਤਾਂ ਹੋਰ 78 ਸਾਲਾਂ ਵਿੱਚ ਅਜੇ ਤੱਕ ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਵਾਲੀ ਏਜੰਸੀ ਨਹੀਂ ਸਥਾਪਿਤ ਹੋਈ। ਹੈਗੀ ਆ ਤਾਂ ਦੱਸੋ। ਆਹ ਤਹਿਸੀਲੇ ਜਾ ਕੇ 250, 300, 500 ਰੁਪਈਆ ਦਿਓ ਤੇ ਲਾਇਸੈਂਸ ਲੈ ਲਓ। ਦੇਸ਼ ਇੱਦਾਂ ਚੱਲਦੇ ਨੇ? ਤੁਹਾਨੂੰ ਤਾਂ ਟ੍ਰੈਫਿਕ ਕਿਵੇਂ ਚਲਾਉਣੀ ਉਹਦੇ ਬਾਰੇ ਨਹੀਂ ਪਤਾ ਲੱਗਾ। ਆਪਣੇ ਦੇਸ਼ ਦੇ ਡਰਾਈਵਰਾਂ ਨੂੰ ਇਕੱਠੇ ਕਰ ਲਓ ਤੇ ਸੜਕਾਂ 'ਤੇ ਜਿਹੜੇ ਸਾਈਨ ਬੋਰਡ ਲੱਗੇ ਨੇ ਉਹਨਾਂ ਦਾ ਮਤਲਬ ਪੁੱਛ ਲਓ ਵੀ ਇਹਨਾਂ ਦਾ ਮਤਲਬ ਕੀ ਹੈ। ਕਿਸੇ ਨੂੰ ਵੀ ਨਹੀਂ ਪਤਾ ਹੋਣਾ। ਸਰਕਾਰੀ ਭਾਸ਼ਾ ਤੁਹਾਡੀ ਹਿੰਦੀ, ਸਿਰਫ ਪ੍ਰਚਾਰ ਕਰ ਰਹੇ ਹੋ, ਹਿੰਦੀ ਹੈ ਤਾਂ ਨਹੀਂ ਵੈਸੇ। ਪਾਰਲੀਮੈਂਟ ਵਿੱਚ ਤੁਸੀਂ ਅੰਗਰੇਜ਼ੀ ਝਾੜਦੇ ਹੋ। ਜਿੰਨੇ ਤੁਹਾਡੇ AIS officer ਨੇ, ਜਦੋਂ ਕੋਈ ਇੰਟਰਵਿਊ ਕਰੂਗਾ, ਅਗਲਵੰਡੀ ਅੰਗਰੇਜ਼ੀ ਬੋਲਣ ਲੱਗ ਪੈਣਗੇ, ਜਿੱਦਾਂ ਕਿਤੇ ਇੰਗਲੈਂਡ ਦੇ ਵਿੱਚ ਜੰਮੇ ਹੋਣ ਸਾਰੇ। ਆਪਣੀ ਬੋਲੀ ਤੇ ਆਪਣੀ ਭਾਸ਼ਾ ਤੇ ਤੁਹਾਨੂੰ ਮਾਣ ਨਹੀਂ। ਅੰਗਰੇਜ਼ੀ ਬੋਲਣ ਨੂੰ ਤੁਸੀਂ ਜ਼ਿਆਦਾ ਸਿਆਣਾ ਤੇ ਸਮਝਦਾਰ ਤੇ ਬੁੱਧੀਮਾਨ ਸਮਝਦੇ ਹੋ। ਥਾਂ ਥਾਂ ਤੇ ਹਿੰਦੀ ਦੇ ਬੋਰਡ ਠੋਕੀ ਜਾਣ ਡਏ ਹੋ। ਹਿੰਦੀ ਕਿਹੜੇ ਦੇਸ਼ ਦੀ ਭਾਸ਼ਾ? ਚਲੋ ਇਹੀ ਦੱਸ ਦਿਓ, ਹਿੰਦੀ ਦਾ ਇਤਿਹਾਸ ਕੀ ਹੈ? ਕਿਹੜੇ ਦੇਸ਼ ਦੀ ਭਾਸ਼ਾ ਹੈ? ਕਿਹੜੇ ਸੱਭਿਆਚਾਰ ਦੀ ਭਾਸ਼ਾ ਹੈ? ਹਿੰਦੀ ਵਾਲੇ ਦੇਸ਼ ਨੇ ਕਿਹੜੇ ਥਾਂ ਦੇ ਉੱਤੇ, ਇਸ ਧਰਤੀ ਦੇ ਖਿੱਤੇ ਉੱਤੇ ਕਿੰਨੇ ਸਾਲ, ਕਿੰਨੀਆਂ ਸਦੀਆਂ ਰਾਜ ਕੀਤਾ? ਕੋਈ ਤਾਂ ਇਤਿਹਾਸ ਹੋਊਗਾ, ਦੱਸ ਦਿਓ। ਜ਼ਬਰਦਸਤੀ ਦੂਜੀਆਂ ਸਟੇਟਾਂ 'ਚ ਹਿੰਦੀ ਲਾਗੂ ਕਰਨ ਲੱਗੇ ਹੋ। ਮੰਨਦਾ ਤੁਹਾਡੀ ਗੱਲ ਕੋਈ ਵੀ ਨਹੀਂ। ਤਾਮਿਲਨਾਡੂ ਵਾਲੇ ਤਾਂ ਹਿੰਦੀ ਨੂੰ ਆਪਣੀ ਹਵੇਲੀ 'ਚ ਵੀ ਨਹੀਂ ਜਾਣ ਦਿੰਦੇ। ਮੈਂ ਇਹ ਗੱਲ ਤਾਂ ਛੇੜ ਲਈ ਹੈ ਕਿ ਹਿੰਦੀ ਦਾ ਕੋਈ ਇਤਿਹਾਸ ਨਹੀਂ। ਇਹ ਪੰਜਾਬੀ ਦਾ ਵਿਗਾੜ ਬਣਾ ਕੇ ਹੋਇਆ, ਇਹਨੂੰ ਹਿੰਦੀ ਕਹਿ ਦਿੱਤਾ। ਹਿੰਦੀ ਸ਼ਬਦ ਸਿੰਧ ਤੋਂ, ਸਿੰਧੀ ਤੋਂ ਵਿਗੜਿਆ ਹੋਇਆ ਤੇ ਸਿੰਧ ਪੰਜਾਬ ਦਾ ਇਲਾਕਾ ਹੈ ਤੇ ਪੰਜਾਬ ਵਿੱਚ ਪੰਜਾਬੀ ਚੱਲਦੀ ਹੈ, ਨਾ ਕਿ ਹਿੰਦੀ। ਮੈਂ ਤਾਂ ਸਿਰਫ ਇਹ ਦੱਸਣਾ ਚਾਹੁੰਦਾ ਹਾਂ, ਸਿੱਖ ਕੋਈ ਆਪਣਾ ਵੱਖਰਾ ਰਾਜ ਕੋਈ ਸੁਪਨਾ ਨਹੀਂ ਆਇਆ ਕਿ ਮੰਗਣ ਲੱਗ ਪਏ। ਸਿੱਖਾਂ ਦਾ ਪਹਿਲਾਂ ਹੀ ਵੱਖਰਾ ਰਾਜ ਸੀ, panjab ਵੱਖਰਾ ਦੇਸ਼ ਸੀ, ਪੰਜਾਬੀ ਵੱਖਰੇ ਦੇਸ਼ ਦੀ ਭਾਸ਼ਾ ਹੈ, ਪੰਜਾਬੀ ਇੱਕ ਵੱਖਰੀ ਸੱਭਿਅਤਾ ਹੈ। ਇਹਨਾਂ ਦਾ ਆਪਣਾ ਰਹਿਣ ਸਹਿਣ, ਰਹਿਤਲ ਧਰਾਤਲ ਸਾਰਾ ਕੁਛ ਹੀ ਵੱਖਰਾ ਹੈ। ਮੂੰਹ ਮੁਹਾਂਦਰੇ, ਰੰਗ, ਨਸਲ ਸਭ ਕੁਛ ਹੀ ਵੱਖਰਾ ਹੈ। ਤੁਹਾਡੀਆਂ ਬੂਥੀਆਂ ਦੀ ਬਣਤਰ ਹੋਰ ਹੈ, ਸਾਡੇ ਮੂੰਹ ਹੋਰ ਤਰ੍ਹਾਂ ਦੇ ਨੇ। ਸਾਡੇ ਦੇਸ਼ panjab ਵਿੱਚ ਤਾਂ ਕੁੱਤੇ ਵੀ ਹੋਰ ਤਰੀਕੇ ਨਾਲ ਭੌਂਕਦੇ ਨੇ ਤੇ ਤੁਹਾਡੇ ਹੋਰ ਤਰੀਕੇ ਨਾਲ ਭੌਂਕਦੇ ਹੋਣਗੇ। ਇਹ ਖੋਜ ਦਾ ਵਿਸ਼ਾ ਹੈ, ਇਸ ਨੂੰ ਮਜ਼ਾਕ ਨਾ ਸਮਝ ਲਿਓ। ਧਰਤੀਆਂ ਦੇ ਉੱਤੇ ਜਾਨਵਰਾਂ ਦੀ ਬੋਲੀ ਦੇ ਵਿੱਚ ਵੀ ਫਰਕ ਹੁੰਦਾ ਹੈ। ਵੱਖਰੀ ਗੱਲ ਹੈ ਸਾਡੀ ਉਹ ਪਕੜ ਵਿੱਚ ਨਾ ਆਵੇ ਕਿ ਉਹ ਵਖਰੇਵਾਂ ਕੀ ਹੈ। ਮੌਸਮ ਤੱਕ ਸਾਡੇ ਤੁਹਾਡੇ ਨਾਲੋਂ ਅਲੱਗ ਨੇ, ਧਰਤੀ ਦੀ ਬਣਤਰ ਤੁਹਾਡੇ ਨਾਲੋਂ ਬਿਲਕੁਲ ਅਲੱਗ ਹੈ। ਤੁਸੀਂ ਇਸ ਨੂੰ ਬੜੇ ਆਰਾਮ ਜਿਹੇ ਨਾਲ ਕਹਿ ਦਿੰਦੇ ਨੇ ਵੱਖਵਾਦੀ। ਜਦ ਹੈ ਹੀ ਵੱਖ ਹਾਂ, ਸ਼ੁਰੂ ਤੋਂ ਹੀ ਵੱਖ ਹਾਂ, ਜੁਗਾਂ ਜੁਗੰਤਰਾਂ ਤੋਂ ਵੱਖ ਹਾਂ, ਤਾਂ ਵਾਦੀ ਇਹਦੇ ਵਿੱਚ ਕਿੱਥੋਂ ਆ ਗਈ? ਵਾਦੀਆਂ ਤਾਂ ਪਹਾੜਾਂ 'ਚ ਹੁੰਦੀਆਂ, ਜਾਂ ਵਾਦੀ ਤੁਹਾਨੂੰ ਹੈ, ਉਹ ਵਾਦੀ ਹੈਗੀ ਝੂਠ ਬੋਲਣ ਦੀ, ਕੁਫਰ ਬੋਲਣ ਦੀ, ਗੱਪਾਂ ਤੇ ਕਪੌੜਾਂ ਛੱਡਣ ਦੀ ਆਦਤ। panjab ਦੇ ਹੁਸਨ ਨਾਲ ਕੀ ਤੁਹਾਡਾ ਹੁਸਨ ਮਿਲਦਾ? ਕਿੱਥੇ ਰਾਜਾ ਭੋਜ, ਕਿੱਥੇ ਗੰਗੂ ਤੇਲੀ। ਅਸੀਂ ਆਪਣੇ ਗੁਣਾਂ ਤੇ, ਅਸੀਂ ਆਪਣੇ ਕੌਮੀ ਗੁਣਾਂ ਦੇ ਉੱਤੇ ਹੰਕਾਰ ਨਹੀਂ ਕਰਦੇ, ਸਾਨੂੰ ਆਪਣੇ 'ਤੇ ਮਾਣ ਹੈ। ਤੁਸੀਂ ਸਾਡੇ ਮਾਣ ਨੂੰ ਅੱਤਵਾਦ ਜਾਂ ਉਗਰਵਾਦ ਦੱਸ ਕੇ ਸਾਡੇ ਮਨਾਂ ਦੇ ਵਿੱਚ ਹੀਣ ਭਾਵਨਾ ਪੈਦਾ ਕਰਦੇ ਹੋ, ਜਿਵੇਂ ਤੁਸੀਂ ਸਾਡੇ ਲੀਡਰਾਂ 'ਚ ਵੀ ਹੀਣ ਭਾਵਨਾ ਪੈਦਾ ਕਰਦੀ। ਉਹ ਜਦੋਂ ਆਪਸ ਵਿੱਚ ਲੜਨਗੇ ਤਾਂ ਕਹਿਣਗੇ, ਲੈ ਸਾਨੂੰ ਫਲਾਣੇ ਕਾਂਗਰਸੀ ਨੇ ਕਹਿ ਦਿੱਤਾ ਤੂੰ ਖਾਲਿਸਤਾਨੀ ਹੈ। ਅਸੀਂ ਕੋਈ ਖਾਲਿਸਤਾਨੀ ਖੁਲਿਸਤਾਨੀ ਨਹੀਂ ਹੈਗੇ। ਉਹਨਾਂ ਦੇ ਅੰਦਰ ਹੀਣ ਭਾਵਨਾ ਪੈਦਾ ਕਰ ਦਿੱਤੀ। ਉਹ ਖਾਲਿਸਤਾਨੀ ਹੋਣ ਨੂੰ ਬੜਾ ਵੱਡਾ ਜੁਰਮ ਸਮਝੀ ਬੈਠੇ ਤੇ ਭਾਰਤੀ ਜਾਂ ਇੰਡੀਅਨ ਹੋਣ ਨੂੰ ਇੰਨਾ ਵਧੀਆ ਸਮਝ ਬੈਠੇ ਜਿੱਦਾਂ ਕਿਤੇ ਅਮਰੀਕਨ ਹੋਣ।
ਜਿੱਦਾਂ ਇਸ ਦੇਸ਼ ਦੇ ਪਾਸਪੋਰਟ ਉੱਤੇ ਨਾ ਸਵਿਟਜ਼ਰਲੈਂਡ ਦੀ ਬਿਨਾਂ ਵੀਜ਼ੇ ਤੋਂ ਐਂਟਰੀ ਹੋਵੇ, canada, ਅਮਰੀਕਾ, ਨਿਊਜ਼ੀਲੈਂਡ ਦੇ ਵਿੱਚ ਐਂਟਰੀ ਫ੍ਰੀ ਹੋਵੇ ਵੀ ਵੀਜ਼ੇ ਦੀ ਲੋੜ ਹੀ ਨਹੀਂ। ਇੰਡੀਅਨ ਹੋ ਤੁਸੀਂ, ਆ ਜਾਓ, ਕੋਈ ਲੋੜ ਨਹੀਂ ਸਟੈਂਪ ਦੀ, ਲੰਘ ਜਾਓ। ਤੁਹਾਡੇ ਨੀਲੇ ਪਾਸਪੋਰਟ ਉੱਤੇ ਤਾਂ ਵੀਜ਼ਾ ਵੀ ਲੱਗਾ ਹੋਵੇ ਨਾ, ਅਗਲੇ ਕੰਪਿਊਟਰ ਦੇ ਵਿੱਚ ਪਾ ਕੇ ਛਾਣਾ ਲਾਉਂਦੇ ਨੇ ਵੀ ਦੇਖੀਏ ਕਿਤੇ ਆਲੂ ਵੀਜ਼ਾ ਤੇ ਨਹੀਂ ਲੱਗਾ, ਇਹ ਕਿਤੇ ਜਾਅਲੀ ਤੇ ਨਹੀਂ। ਆਹ ਤੁਹਾਡੇ ਪਾਸਪੋਰਟ ਦਾ ਰੈਪੂਟੇਸ਼ਨ ਹੈ। ਤੁਹਾਡਾ ਇੰਡੀਅਨ ਨੈਸ਼ਨਲ ਮੀਡੀਆ ਦੁਨੀਆ ਦੇ ਹੇਠਲੇ ਨੰਬਰ ਦੇ ਉੱਤੇ 157 ਨੰਬਰ ਤੇ ਹੈ। ਤੁਹਾਡੀ ਸੱਚੀ ਖਬਰ ਨੂੰ ਵੀ ਲੋਕੀ ਸੱਚੀ ਨਹੀਂ ਸਮਝਦੇ। ਲੋਕਾਂ ਦਾ ਛੱਡੋ, ਮੈਂ ਖੁਦ ਨਹੀਂ ਸੁਣਦਾ ਤੁਹਾਡੇ ਚੈਨਲਾਂ ਨੂੰ। ਜੇ ਕਿਤੇ ਸੁਣ ਵੀ ਲਵਾਂ, ਮੈਨੂੰ ਯਕੀਨ ਜਿਹਾ ਨਹੀਂ ਆਉਂਦਾ ਵੀ ਕਿਤੇ ਵੈਸੇ ਨਾ ਹਵਾ 'ਚ ਨਾ ਗੱਲ ਛੱਡੀ ਹੋਵੇ। ਤੁਹਾਡਾ ਕੀ ਆ, ਤੁਸੀਂ ਤਾਂ ਬਿਨਾਂ ਲੜਾਈ ਤੋਂ ਇਸਲਾਮਾਬਾਦ ਤੇ ਭਰਾਵਾ ਕਬਜ਼ਾ ਕਰ ਲੈਂਦੇ ਹੋ, ਬਿਨਾਂ ਲੜਿਆਂ ਹੀ ਤੁਸੀਂ ਕਰਾਚੀ ਦੀ ਬੰਦਰਗਾਹ ਮੱਲ ਲੈਂਦੇ ਹੋ। ਯਕੀਨ ਤੁਸੀਂ ਆਪ ਗਵਾਇਆ, ਗ੍ਰਾਫ ਤੁਹਾਡਾ ਆਪੇ ਡਿੱਗਾ, ਤੁਹਾਡੀਆਂ ਕਰਤੂਤਾਂ ਕਰਕੇ ਡਿੱਗਾ। ਤੁਹਾਡੇ ਨਵੇਂ ਗ੍ਰਾਫ ਦੀ ਇੱਕ ਹੋਰ ਗੱਲ ਦੱਸਾਂ, ਉਹ ਦਲਜੀਤ ਦੁਸਾਂਝ ਵਿਚਾਰਾ, ਉਹ ਤਾਂ ਆਪਣੇ ਨਾਂ ਦੇ ਵਿੱਚ ਸਿੰਘ ਵੀ ਨਹੀਂ ਲਿਖਦਾ, ਦਾੜ੍ਹੀ ਵੀ ਉਸਨੇ ਵੀਰ ਨੇ ਕੱਟੀ ਹੋਈ ਹੈ, ਬਸ ਪੱਗ ਹੀ ਬੰਨ੍ਹਦਾ ਸਿਰ ਤੇ। ਉਹ ਪੱਗ ਹੀ ਨਹੀਂ ਬਰਦਾਸ਼ਤ ਹੁੰਦੀ ਤੁਹਾਡੇ ਕੋਲ। ਉਹ pakistan ਦੀ ਇੱਕ ਐਕਟਰਸ ਦੇ ਨਾਲ ਉਹਨੇ ਫਿਲਮ ਬਣਾ ਬੈਠਾ, ਓ ਹੋ ਹੋ, ਦੁਸ਼ਮਣ ਦੇਸ਼ ਕੇ ਸਾਥ ਇਸਨੇ ਕੰਮ ਕੀਆ। ਚਲੋ ਛੱਡੋ ਦੁਸ਼ਮਣ ਵਾਲੀ ਗੱਲ, ਅਸੀਂ ਸਹਿਮਤ ਹਾਂ ਤੁਹਾਡੇ ਨਾਲ। ਤੁਸੀਂ ਦੱਸ ਦਿਓ ਤੁਹਾਡਾ ਮਿੱਤਰ ਦੇਸ਼ ਕਿਹੜਾ ਦੁਨੀਆ 'ਚ, ਖਾਸ ਕਰਕੇ ਜਿਸ ਦੀ ਸਰਹੱਦ ਤੁਹਾਡੇ ਨਾਲ ਲੱਗਦੀ ਹੋਵੇ ਇੰਡੀਆ ਦੇ, ਹੈਗਾ ਕੋਈ? ਹਰ ਇੱਕ ਨਾਲ ਤੁਹਾਡਾ ਬੋਲ ਵਿਗਾੜ ਆ, ਹਰ ਇੱਕ ਨਾਲ ਤੁਹਾਡੀ ਬਣਦੀ ਨਹੀਂ। ਤੇ ਸਿੱਖ ਕਿਤੇ pakistan ਦੇ ਵਿੱਚ ਵੈਸੇ ਘੁੰਮਣ ਫਿਰਨ ਚੱਲ ਜਾਣ ਨਾ, ਕੀ ਢਾਬੇ ਵਾਲੇ, ਕੀ ਰੈਸਟੋਰੈਂਟਾਂ ਵਾਲੇ, ਕੀ ਹੋਟਲ ਵਾਲੇ, ਕੀ ਮਨਿਆਰੀ ਵਾਲੇ, ਕੁਛ ਵੀ ਖਰੀਦ ਲਓ, ਪੈਸੇ ਧੱਕੇ ਨਾਲ ਦੇਣੇ ਪੈਂਦੇ, ਉਹ ਲੈਂਦੇ ਨਹੀਂ, ਕਹਿੰਦੇ ਤੁਸੀਂ ਸਾਡੇ ਮਹਿਮਾਨ ਹੋ। ਤੇ ਤੁਸੀਂ ਪੰਜਾਬੋਂ ਬਾਹਰਲੀਆਂ ਸਟੇਟਾਂ ਵਿੱਚ ਕੋਈ ਰੇਲ ਗੱਡੀ ਕਿਤੇ ਲਾਈਨ ਤੋਂ ਲੱਥ ਜੇ ਨਾ, ਸਾਰੇ ਬਿਹਾਰੀ, ਯੂਪੀ ਤੇ ਹੋਰ ਲੱਲੜ ਪੱਲੜ ਇਕੱਠੇ ਹੋ ਕੇ ਤੇ ਜਿਹੜੇ ਵਿਚਾਰੇ ਸੱਟਾਂ ਲੱਗੀਆਂ ਹੁੰਦੀਆਂ, ਉਹਨਾਂ ਸਵਾਰੀਆਂ ਦੀਆਂ ਜੇਬਾਂ ਵਿੱਚੋਂ ਨੋਟ ਲੱਗੇ ਹੁੰਦੇ ਕੱਢਣ, ਬਟੂਏ ਚੁੱਕ ਕੇ ਭੱਜ ਜਾਂਦੇ ਨੇ। ਫੱਟੜ ਹੋਈਆਂ ਸਵਾਰੀ ਬੀਬੀਆਂ ਦੇ ਗਲਾਂ 'ਚ ਚੈਨੀਆਂ ਵਾਲੀਆਂ ਲਾਹ ਕੇ ਭੱਜ ਜਾਂਦੇ ਨੇ। ਆਹ ਸਟੈਂਡਰਡ ਆ ਤੁਹਾਡਾ ਭਗਤੋ। ਕਦੇ ਇਦਾਂ ਦੀ ਖਬਰ ਤੁਸੀਂ panjab ਦੇ ਵਿੱਚ ਸੁਣੀ? ਜੇ panjab ਵਿੱਚ ਨਸ਼ਾ ਹੈ, ਉਹ ਤੁਹਾਡਾ ਪੈਦਾ ਕੀਤਾ ਹੋਇਆ। ਜੇ panjab ਵਿੱਚ ਲਾਅ ਐਂਡ ਆਰਡਰ ਦੀ ਸਮੱਸਿਆ ਹੈ, ਉਹ ਤੁਹਾਡੀ ਪੈਦਾ ਕੀਤੀ ਹੋਈ ਹੈ। ਜੇ panjab ਦੇ ਵਿੱਚ ਬੇਰੁਜ਼ਗਾਰੀ ਹੈ, ਤੁਹਾਡੀ ਪੈਦਾ ਕੀਤੀ ਹੋਈ ਹੈ। ਜੇ panjab ਦੇ ਪਾਣੀ ਗੰਧਲੇ ਤੇ ਗੰਦੇ ਤੇ ਜ਼ਹਿਰੀਲੇ ਹੋਏ ਨੇ, ਇਹ ਤੁਸੀਂ ਕੀਤੇ ਨੇ। ਅਜੇ ਤੁਹਾਨੂੰ ਗੋਡੇ ਗੋਡੇ ਚਾਅ ਚੜ੍ਹਿਆ ਹੋਇਆ ਕਿ ਅਸੀਂ ਭਾਰਤ ਨੂੰ, ਅਖੰਡ ਭਾਰਤ ਨੂੰ ਹੋਰ ਵੱਡਾ ਕਰਨਾ ਹੈ। ਮਤਲਬ ਧਰਤੀ ਦੇ ਵੱਡੇ ਹਿੱਸੇ ਉੱਤੇ ਗੰਦ ਪਾਉਣ ਦੀ ਪਲੈਨਿੰਗ ਹੈ। ਨਾਲੇ ਲਦਾਖ ਨੂੰ ਛੱਡ ਕੇ ਚੀਨ ਨਾਲ ਬਿਨਾਂ ਲੜਿਆਂ ਤੁਸੀਂ panjab ਜਿੰਨਾ ਥਾਂ ਨੂੰ ਛੱਡ ਕੇ ਆ ਗਏ, ਕੀ ਇਹਦੇ ਨਾਲ ਭਾਰਤ ਵੱਡਾ ਹੋਊ? ਕੀ ਲਦਾਖ ਅਖੰਡ ਭਾਰਤ ਦਾ ਹਿੱਸਾ ਨਹੀਂ? ਕੀ ਤਿੱਬਤ ਭਾਰਤ ਦਾ ਹਿੱਸਾ ਨਹੀਂ? ਤੁਹਾਡੇ ਕੈਲਾਸ਼ ਪਰਬਤ ਜਿਹੜਾ ਮਾਨਸਰੋਵਰ ਦੇ ਵਿਚਕਾਰ ਖੜ੍ਹਾ ਹੈ, ਉਹ ਖੇਤਰ ਵੀ ਚੀਨ ਨੇ ਦੱਬ ਲਿਆ, ਉਹ ਅਖੰਡ ਭਾਰਤ ਦਾ ਹਿੱਸਾ ਨਹੀਂ? ਉੱਥੇ ਤਾਂ ਤੁਹਾਡੇ ਹਿੰਦੂ ਤੀਰਥ ਵੀ ਨੇ, ਘੱਟੋ ਘੱਟ ਉਹਨੂੰ ਤਾਂ ਆਪਣਾ ਭਾਰਤ ਦਾ ਹਿੱਸਾ ਮੰਨ ਲਓ। ਪਰ ਮੂਹਰੇ ਚੀਨ ਬਾਬਾ ਖੜ੍ਹਾ, ਡਰੈਗਨ ਮੂੰਹ ਦੇ ਵਿੱਚੋਂ ਅੱਗ ਕੱਢਣ ਡਿਆ, ਉਹਨੂੰ ਦੇਖ ਕੇ ਤੁਹਾਨੂੰ ਪਹਿਲਾਂ ਡਰ ਲੱਗੀ ਜਾਂਦਾ। ਜਿਸ ਪਾਸੇ ਜਿਸ ਕੌਮ ਦੇ ਕੋਲ ਫੌਜ ਹੀ ਹੈ ਨਹੀਂ, ਉਧਰ ਵਾਲੇ ਪਾਸੇ ਤੁਹਾਡਾ ਜ਼ੋਰ ਲੱਗਾ। ਚੰਡੀਗੜ੍ਹ ਵੀ ਦੂਜੀ ਯੂਨੀਅਨ ਟੈਰੀਟਰੀ ਬਣਾ ਦਿਓ। panjab ਦਾ ਅੱਧ ਦਾ ਹਿੱਸਾ ਤੁਹਾਂ ਬਾਰਡਰ ਨਾਲ ਜੋੜ ਦਿੱਤਾ। kashmir ਦੀ 370 ਧਾਰਾ ਕੈਂਸਲ ਕਰ ਦਿਓ। 370 ਧਾਰਾ ਕੈਂਸਲ ਕਰਨ ਨਾਲ ਕੀ ਪ੍ਰਾਪਤੀ ਹੋ ਗਈ? ਅਖੇ ਜੀ pakistan ਨੂੰ ਪਾਣੀ ਨਹੀਂ ਦੇਣੇ, ਟਰੀਟੀ ਭੰਗ ਕਰਤੀ।
ਆ ਰੱਬ ਨੇ ਹਿਮਾਚਲ ਦੇ ਵਿੱਚ ਰੋਜ਼ ਹੀ ਦੇਖੋ ਬੱਦਲ ਸਿੱਟ ਸਿੱਟ ਕੇ ਤੁਹਾਡੇ ਵਾਲੇ ਪਾਸੇ ਪਾਣੀ ਵਾਧੂ ਕਰਦਾ। ਸਾਂਭ ਲਓ ਪਾਣੀ ਸਾਰਾ। ਮੇਰਾ ਕਹਿਣ ਦਾ ਭਾਵ ਆ ਕਿ ਤੁਹਾਡੀਆਂ ਹਰਕਤਾਂ ਗੈਰ ਕੁਦਰਤੀ ਨੇ। ਤੁਸੀਂ ਨੈਤਿਕਤਾ ਤੋਂ ਕੋਹਾਂ ਦੂਰ ਹੋ, ਇਨਸਾਫ ਨਾਲ ਤੇ ਸੱਚ ਨਾਲ ਤੁਹਾਡਾ ਕੋਈ ਲੈਣ ਦੇਣ ਨਹੀਂ। ਇਸ ਕਰਕੇ ਸਾਰੇ ਭਾਰਤ ਨਾਲੋਂ ਅਲੱਗ ਹੋ ਕੇ ਵੱਖਰੇ ਦੇਸ਼ ਮੰਗ ਰਹੇ ਨੇ। ਇਹ ਸਮੱਸਿਆਵਾਂ ਤੇ ਸਮੱਸਿਆਵਾਂ ਦੀ ਜੜ੍ਹ ਤੁਹਾਡੀ ਵਿਚਾਰਧਾਰਾ ਹੈ। ਉਹ ਵਿਚਾਰਧਾਰਾ ਜਿਹੜੀ ਤੁਸੀਂ ਨਾਗਪੁਰ ਦੇ ਵਿੱਚ ਬਹਿ ਕੇ ਪਾਣੀ ਦੇ ਦੇ ਕੇ ਉਸ ਵੇਲ ਨੂੰ ਵੱਡੀ ਡੇ ਜੇ ਕਰਨਾ, ਪਰ ਉਸਨੇ ਵੱਡੀ ਨਹੀਂ ਹੋਣਾ। ਤੁਹਾਡੀਆਂ ਹਰਕਤਾਂ ਕਰਕੇ ਹੀ ਅਜਗਰ ਸੱਪ ਨੇ ਤੁਹਾਨੂੰ ਆਲੇ ਦੁਆਲੇ ਘੇਰਾ ਪਾਇਆ ਅਤੇ ਤੁਹਾਡੇ ਦੁਆਲੇ ਸਕੰਜਾ ਕੱਸਿਆ ਜਾ ਰਿਹਾ। ਅਮਰੀਕਾ ਨੇ ਵੱਖਰਾ ਵਟਣਾ ਚਾੜ੍ਹਿਆ, ਚੀਨ ਵੱਖਰਾ ਵਟਣਾ ਚਾੜ੍ਹਨ ਲੱਗਿਆ। ਇਹ ਕਰਮਾਂ ਦਾ ਫਲ ਹੈ। ਐਪੀਸੋਡ ਅੱਜ ਲੰਬਾ ਹੋ ਗਿਆ, ਆਪਣਾ ਖਿਆਲ ਰੱਖਿਓ। ਕੱਲ੍ਹ ਨੂੰ ਮਿਲਦੇ ਹਾਂ khalistan ਦੇ ਵਿੱਚ ਕਿਸੇ ਨਵੇਂ ਵਿਸ਼ੇ ਤੇ ਨਵੇਂ ਵਿਚਾਰ ਦੇ ਨਾਲ। ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।